bhawanigarh ਅਨਾਜ ਮੰਡੀ ਮਾਰਕੀਟ ਕਮੇਟੀ ਅਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਵਾਪਰਿਆ ਹਾਦਸਾ। ਬਿਜਲੀ ਦਾ ਕਰੰਟ ਲੱਗਣ ਨਾਲ ਇੱਕ ਗਧੇ ਦੀ ਹੋ ਗਈ ਮੌਤ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਕਾਫੀ ਸਮੇਂ ਤੋਂ bhawanigarh 'ਚ ਮਾਰਕੀਟ ਕਮੇਟੀ ਦੇ ਸਾਹਮਣੇ ਰਹਿਣ ਵਾਲੇ ਲੋਕਾਂ ਨੇ ਪਸ਼ੂਆਂ ਅਤੇ ਇਨਸਾਨਾਂ ਨੂੰ ਫਸਣ ਤੋਂ ਬਚਾਇਆ ਹੈ, ਜਿਸ ਦੀ ਸੂਚਨਾ ਬਿਜਲੀ ਬੋਰਡ ਦਫ਼ਤਰ ਅਤੇ ਮਾਰਕੀਟ ਕਮੇਟੀ ਦਫ਼ਤਰ ਨੂੰ ਦਿੱਤੀ ਗਈ ਹੈ, ਪਰ ਅਧਿਕਾਰੀਆਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਬੀਤੀ ਰਾਤ ਕਰੀਬ 9:30 ਲੋਕਾਂ ਨੇ ਦੱਸਿਆ ਕਿ ਪਰਿਵਾਰ ਨੇ ਆਪਣੇ ਘੋੜੇ ਖੱਚਰ ਨੂੰ ਸ਼ਾਮ ਨੂੰ ਢਿੱਲਾ ਛੱਡ ਦਿੱਤਾ ਸੀ ਤਾਂ ਕਿ ਉਹ ਭਟਕਣ ਤੋਂ ਡਰ ਗਿਆ ਅਤੇ ਇਸੇ ਦੌਰਾਨ ਖੱਚਰ ਦਾਣਾ ਮੰਡੀ ਪਹੁੰਚ ਗਿਆ। bhawanigarh ਮਾਰਕੀਟ ਕਮੇਟੀ ਦੇ ਸਾਹਮਣੇ ਬਕਸੇ ਵਿੱਚ ਬਿਜਲੀ ਦਾ ਕਰੰਟ ਲੱਗਣ ਨਾਲ ਖੱਚਰ ਦੀ ਮੌਕੇ ਤੇ ਹੀ ਮੌਤ ਹੋ ਗਈ। ਗਰੀਬ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸਨੇ ਦੱਸਿਆ ਕਿ ਇਸ ਖੱਚਰ ਰਾਹੀਂ ਹੀ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਹੈ ਅਤੇ ਪਰ ਬਿਜਲੀ ਬੋਰਡ ਅਤੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਖੱਚਰ ਹੀ ਉਸ ਦੀ ਰੋਜੀ ਰੋਟੀ ਦਾ ਇੱਕੋ ਇੱਕ ਸਾਧਨ ਹੈ ਅਤੇ ਉਸ ਦੇ ਪੁੱਤਰਾਂ ਦੀ ਦੇਖਭਾਲ ਵੀ ਉਸ ਵੱਲੋਂ ਕੀਤੀ ਜਾਂਦੀ ਹੈ। ਉਹਨਾਂ ਨੂੰ ਮਿੰਟ ਅਤੇ ਮੁਹੱਲੇ ਦੇ ਲੋਕਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਸੰਗਰੂਰ ਤੋਂ ਧਰਮਵੀਰ ਧੂਰੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ।
ਮਾਮਲਾ ਕੀ ਹੈ? ਇਹ ਕਰੰਟ ਲੱਗਿਆ ਜੀ, ਕਰੰਟ ਦੇ ਕਾਰਨ ਇਹ ਸਾਨੂੰ ਪਤਾ ਨੀ ਲੱਗਾ ਕਿ ਕੀਤਾ। ਰਾਤ ਖੁੱਲ੍ਹ ਕੇ ਘਰੋਂ ਭੱਜਿਆ ਜੀ ਇਹ। ਇਹਦਾ ਤੜਕੇ 5 ਵਜੇ ਆਏ ਤੇ 4 ਵਜੇ ਜੀ। ਉਹ ਲੱਭਦਿਆਂ ਨੂੰ, ਲੱਭਦੇ ਲੱਭਦੇ ਨੂੰ ਠੀਕ ਹੈ ਜੀ, ਇਹ ਕਰੰਟ ਲੱਗਿਆ ਲਵੇ ਅਸੀਂ ਲੱਗੇ ਨਹੀਂ ਤੇ ਜੀ। ਇਹ ਕਾਰਨ ਹੋ ਗਈ, ਬਾਕੀ ਤੁਹਾਡੀ, ਬਾਕੀ ਤੁਸੀਂ ਪਤਾ ਕਰੋ ਇੱਥੇ।
ਤੁਸੀਂ ਕੰਮਕਾਰ ਕੀ ਕਰਦੇ ਹੋ?
ਜਿਹੜਾ ਖੱਚਰ ਪਾਉਣਾ ਜੀ, ਦਿਹਾੜੀਦਾਰ ਜੀ।
ਦਿਹਾੜੀਦਾਰ?
ਹਾਂ ਜੀ।
ਇਹਦੇ ਸਿਰ ਤੇ ਹੀ?
ਇਹਦੇ ਸਿਰ ਤੇ ਕੰਮ ਚੱਲਦਾ ਜੀ। ਹੁਣ ਮੈਂ ਇਹ ਅੱਜ ਪੂਰਾ ਹੋ ਗਿਆ, ਮੈਂ ਵਿਹਲਾ ਜੀ, ਮੈਂ ਵਿਹਲਾ ਹੋ ਗਿਆ, ਮੈਨੂੰ ਹੋਰ ਕਰ ਮਗਰ ਲਾਉਣਾ ਪਊ ਜੀ ਡੰਗਰਾਂ। ਮੈਂ 50-60 ਹਜ਼ਾਰ ਦਾ ਮੈਂ ਘੋੜਾ ਦੀ ਹੋਰ ਲਿਆਉਣਾ ਪਊ ਮੈਨੂੰ ਘੋੜਾ, 50-60 ਹਜ਼ਾਰ ਰੁਪਏ ਮੈਨੂੰ ਹੋਰ ਲਾਉਣਾ ਪਊ ਜੀ।
ਹਾਲਾਤ ਠੀਕ ਨਹੀਂ ਹੈਗੇ ਘਰ ਦੇ, ਇਹਦੇ ਹੀ ਚੱਲਦਾ ਸੀ ਰੋਟੀ?
ਇਹਦੇ ਉੱਤੇ ਚੱਲਦੇ ਰੋਟੀ ਪਾਣੀ, ਇਹਦੇ ਉੱਤੇ ਬਣਾਉਂਦੇ ਜੀ। ਡੇਲੀ ਕੰਮ ਕਰਦੇ ਜੀ, ਕੋਈ ਦੋ ਆਨੇ ਬਣ ਜਾਂਦੇ ਕਰ ਲਾਂਦੇ, ਨੀਂਦ ਦਾ ਖੁਰਾਕ ਪਾਉਂਦੇ ਪਾਉਂਦੇ ਅਸੀਂ ਵੀ ਭੁੱਖੇ ਰਹਿ ਜਾਈਏ, ਇਹਨੂੰ ਅਸੀਂ ਪਾਉਣਾ ਹੀ ਪਾਉਣਾ ਹੈਗਾ।
ਯਾਨੀ ਕਿ ਇਹੀ ਰੁਜ਼ਗਾਰ ਦਾ
ਇਹੀ ਰੁਜ਼ਗਾਰ ਤੇ ਸਾਡਾ ਤਾਂ 40 ਸਾਲ ਹੋ ਗਏ ਇਹੀ ਕੰਮ ਕਰਦੇ, ਇਹੀ ਕਿੱਤਾ ਸਾਡਾ ਜੀ, ਇਹੀ ਵਾਹੁੰਦੇ ਤੇ ਇਹੀ ਵਾਹੁੰਦੇ ਵਾਹੁੰਦੇ ਹਟ ਗਏ, ਇਹ ਲੰਘ ਗਿਆ ਜੀ, ਅਸੀਂ ਵੀ ਲੰਘ ਜਾਣਾ ਜੀ।
ਹਰਮੇਸ਼ ਸਿੰਘ ਹੈ ਜੀ।
ਹਰਮੇਸ਼, ਕੀ ਮਾਮਲਾ ਕੀ ਹੈ? ਤੁਸੀਂ ਉਰੇ ਰੋਜ਼ ਹੀ ਦੇਖਦੇ ਹੋ, ਕਹਿੰਦੇ ਕਰੰਟ ਆਉਂਦਾ ਖੰਭੇ 'ਚ।
ਸਰ ਜੀ, ਮੈਂ ਇੱਕ ਦਿਨ ਰੇਹੜੀ ਲਈ ਆਉਂਦਾ ਸੀ, ਡੇਢ ਕੁ ਮਹੀਨਾ ਪਹਿਲਾਂ ਦੀ ਗੱਲ ਹੈ ਇਹ। ਇੱਥੇ ਸਰ ਬੱਸਾ ਉੱਤੇ ਆਉਂਦਾ ਹੁੰਦਾ, ਇੱਥੇ ਗਿਰ ਗਿਆ ਕੁਲਾਤਾ। ਦੁਬਾਰਾ ਫੇਰ ਬੱਸਾ ਗਿਰ ਗਿਆ ਜੀ ਆ ਕੇ ਉੱਤੇ। ਇਹ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਕਾਹਦੇ 'ਚ ਕੀ ਚੀਜ਼ ਆ ਰਹੀ ਹੈ, ਕਰੰਟ ਕਿੱਥੋਂ ਆ ਰਹੀ ਹੈ। ਜਾਂ ਤਾਂ ਥੱਲੋਂ ਆਈ ਕਰੰਟ, ਇਹ ਪੱਟ ਕੇ ਪਤਾ ਲੱਗੂਗਾ ਜੀ ਅਸਲ ਤਾਂ ਇਹ। ਅਗਲਾ ਘੋੜਾ ਮਰ ਗਿਆ, ਇੰਨਾ ਨੁਕਸਾਨ ਹੋ ਗਿਆ ਜੀ, ਉਹ ਵੀ ਗਰੀਬ ਬੰਦਾ ਗਾ।
ਇਸੇ ਸਿਰ ਤੇ ਸਭ ਕੁਝ ਚੱਲਦਾ ਜੀ, ਉਹ ਵੀ ਕੀ ਕਰੂ ਵਿਚਾਰਾ।
ਆਹ ਲੱਕੜਾਂ ਵੀ ਕਹਿੰਦੇ
ਹਾਂ ਜੀ, ਲੱਕੜਾਂ ਇਹ ਉਦੋਂ ਬਾਅਦ ਬੰਨੇ ਗਏ ਨੇ, ਜਿੱਦੇ ਪਹਿਲਾਂ ਕਰੰਟ ਲੱਗਾ ਜੀ ਬੱਸੇ ਨੂੰ, ਇਹ ਉਦੋਂ ਬਾਅਦ ਲੱਕੜਾਂ ਬੰਨੇ ਗਏ ਨੇ। ਉਰੇ ਮੈਂ ਬੋਲ ਕੇ ਗਿਆ ਸਰ, ਆਹ ਭਾਈ ਆਹ ਘਰਾਂ ਨੂੰ ਵੀ ਕਹਤੀ ਆ, ਆਹ ਭਾਈ ਤੁਸੀਂ ਬੋਲ ਕੇ ਕਿਸੇ ਨੂੰ ਕਹੋ, ਫੋਨ ਕਰੋ ਵੀ ਇਹਦੇ ਖੰਭੇ ਦੇ ਆਲੇ ਦੁਆਲੇ ਲੱਕੜਾਂ ਬਣਾ ਲਓ।
ਵੈਸੇ ਖੰਭੇ ਸੀਵਰੇਜ ਵੀ ਹੈਗਾ ਨਾ?
ਇਹ ਫੇਰ ਕਰਾਈ। ਹਾਂਜੀ ਹਾਂਜੀ, ਨਾਲ ਹੈਗਾ ਜੀ ਇਹਦੇ।
ਇਹ ਸਾਰੀ ਜਗ੍ਹਾ 'ਚ ਪਾਣੀ ਕਰਕੇ ਕਰੰਟ?
ਪਾਣੀ ਕਰਕੇ ਕਰੰਟ ਆ ਰਹੀ ਹੈ।
ਜਾਨੀ ਨੁਕਸਾਨ ਵੀ?
ਹਾਂਜੀ ਹਾਂਜੀ ਹਾਂਜੀ, ਕਈ ਵਾਰ ਕੋਈ ਇੱਥੇ ਬੱਚੇ ਖੇਡਦੇ ਨੇ ਜੀ, ਬੱਚਾ ਕੋਈ ਹੋ ਜੇ। ਕੱਲ ਕਹਿੰਦੇ ਉਰੇ ਪਤਾ ਨਹੀਂ ਪਰਸੋਂ ਕਹਿੰਦੇ ਜਨਾਨੀ ਵੀ ਛੜਾਈ ਹੈਗੀ ਕਹਿੰਦੇ ਉਰੋਂ।
ਆ ਘਰ ਵਾਲੇ ਦੱਸਦੇ।
ਹਾਂ, ਦੱਸੋ ਜੀ।
ਜਾਣਕਾਰੀ ਦਿੱਤੀ ਤੁਸੀਂ ਜਿੰਨਾ ਵੱਲੋਂ ਖੰਭਾ ਜਿਹੜਾ ਲਗਾਇਆ?
ਗੱਲ ਮਾਰਕੀਟ ਕਮੇਟੀ 'ਚ ਕਿਤੇ ਕੋਈ ਗਏ ਨੇ ਬੰਦੇ?
ਸਰ, ਇਹਨਾਂ ਨੇ ਗਏ ਹੋਣਗੇ, ਇਹ ਨਹੀਂ ਪਤਾ ਹੈਗਾ, ਮੈਂ ਤਾਂ ਨਹੀਂ ਗਿਆ ਤੀਆਂ, ਹੋਰ ਗਏ ਹੋਣਗੇ, ਉਹ ਕਹਿ ਨਹੀਂ ਸਕਦੇ ਹੈਗੇ।
ਕਈ ਵਾਰੀ ਕੰਪਲੀਟ ਕਹਿੰਦੇ ਦੁਕਾਨਾਂ ਵਾਲੇ।
ਠੀਕ ਹੈ ਨਾ? ਹਾਂ ਜੀ। ਹਾਂ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਸੰਜੀਵ ਜੀ, ਕੀ ਮਾਮਲਾ ਕੀ ਲੱਗਦਾ?
ਮਾਮਲਾ ਤਾਂ ਇਹ ਆ ਜੀ, ਸਰਕਾਰਾਂ ਕਹਿੰਦੀਆਂ ਨੇ ਅਸੀਂ 70 ਸਾਲਾਂ ਦੇ ਕੰਮ ਜਿਹੜੇ ਨੇ ਕਰੇ ਨੇ, ਬਿਲਕੁਲ ਠੀਕ ਆ, ਜਿਹੜੇ ਕੰਮ ਇਹਨਾਂ ਨੇ ਕਰੇ ਨੇ ਆਉਣ ਵਾਲੀਆਂ ਸਰਕਾਰਾਂ ਨੇ ਨਹੀਂ ਕਰੇ। ਮੈਂ ਇਲੈਕਟ੍ਰੀਸ਼ਨ ਨੂੰ, ਮਾਰਕੀਟ ਕਮੇਟੀ ਨੂੰ ਸੁਨੇਹਾ ਲਾਇਆ ਵੀ ਬਾਈ ਜੀ ਕਰੰਟ ਆਉਂਦਾ ਇੱਥੇ ਬਚਾਓ। ਇੱਕ ਲੇਡੀਜ਼ ਆਈ, ਉਹ ਉਰੇ ਖੰਭੇ ਨਾਲ ਫੜ ਲਈ। 15 ਦਿਨ ਹੋ ਗਏ, ਬਿਜਲੀ ਬੋਰਡ ਵਾਲੇ ਆਏ, ਆ ਕੇ ਉਹਨਾਂ ਨੇ ਮਤਲਬ ਕਿ ਕਹਿੰਦੇ ਨੇ ਵੀ ਕਰੰਟ ਆਉਂਦਾ, ਸੋਟੀਆਂ ਬੰਨ ਗਏ। ਤੁਸੀਂ ਉਧਰ ਕੈਮਰਾ ਘੁਮਾ ਕੇ ਦੇਖ ਸਕਦੇ ਹੋ ਵੀ ਕਰੰਟ ਦਾ ਸਾਡੇ ਲਵੇ ਹੱਲ ਨਹੀਂ ਤੇ ਆ ਸੋਟੀਆਂ ਲਾ ਗਏ ਉਹ। ਤੇ ਦੂਸਰੀ ਗੱਲ, ਇਹ ਅਨਾਜ ਮੰਡੀ ਹੁੰਦੀ ਸੀ ਅੱਜ ਤੋਂ 10 ਸਾਲ ਪਹਿਲਾਂ, 15 ਸਾਲ ਪਹਿਲਾਂ, ਪਰ ਹੁਣ ਇਹ ਮੀਟ ਮੰਡੀ ਬਣ ਗਈ। ਤੁਸੀਂ ਘੁਮਾ ਕੇ ਦੇਖ ਸਕਦੇ ਹੋ ਕੈਮਰਾ ਵੀ ਇੱਥੇ 10-12 ਦੁਕਾਨਾਂ ਮੀਟ ਦੀਆਂ ਖੁੱਲ੍ਹ ਗਈਆਂ। ਸ਼ਾਮ ਨੂੰ ਇੱਥੇ ਮੀਟ ਚੱਲਦਾ, ਜਦ ਕਿ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਸਾਡਾ ਜਿਉਣਾ ਦੁੱਭਰ ਹੋਇਆ ਪਿਆ। ਸਰਕਾਰਾਂ ਨੇ ਇਹ ਕੰਮ ਨੇ ਜਿਹੜੇ ਬਹੁਤ ਵਧੀਆ ਕਰੇ ਨੇ। ਆਉਣ ਵਾਲੀਆਂ ਜਿਹੜੀਆਂ ਪਿਛਲੇ ਟਾਈਮ ਸਰਕਾਰਾਂ ਦੀ ਉਹਨਾਂ ਨੇ ਕੋਈ ਕਿਹੋ ਜਿਹਾ ਕੰਮ ਨਹੀਂ ਕਰਿਆ ਤੀ। ਜਿਹੜੀਆਂ ਇਹ ਨਵੀਆਂ ਸਰਕਾਰਾਂ ਨੇ ਇਹਨਾਂ ਨੇ ਬਿਲਕੁਲ ਠੀਕ ਆ 70 ਸਾਲਾਂ ਵਾਲੇ ਕੰਮ ਕਰੇ ਨੇ, ਕੋਈ ਕੰਮ ਨਹੀਂ ਇਹਨਾਂ ਨੇ ਕਰਿਆ। ਜਾ ਕੇ ਤੁਸੀਂ ਮੌਕੇ ਤੇ, ਮੇਰਾ ਘਰ ਸਾਹਮਣੇ ਆ। ਅਸੀਂ ਦੁਖੀ ਆ। ਅੱਜ ਇੱਕ ਗਰੀਬ ਆਦਮੀ ਸਵੇਰ ਦਾ ਬੈਠਾ ਰੋ ਰਿਹਾ, ਕਹਿੰਦਾ ਮੇਰਾ ਲੱਖ ਰੁਪਏ ਦਾ ਪਸ਼ੂ ਮਰ ਗਿਆ, ਮੈਂ ਆਪਦੇ ਬੱਚੇ ਪਾਲਦਾ ਤੀ। ਇਹਨੂੰ ਅਸੀਂ ਚਾਹ ਵੀ ਪਿਲਾਈ, ਰੋਟੀ ਵੀ ਖਵਾਈ, ਰੋਂਦਾ ਇਹ ਤਾਂ ਨਹੀਂ ਤਾਂ ਰਿਹਾ। ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਦਾ ਬੰਦਾ। ਥਾਂ ਥਾਂ ਤੇ ਇਹ ਕਰਨ ਮਾਰਕੀਟ ਕਮੇਟੀ ਦੇ ਵਿੱਚ ਅਸੀਂ 10 ਵਾਰੀ ਜਾਏ, ਮਾਰਕੀਟ ਕਮੇਟੀ ਦਾ ਕੋਈ ਬੰਦਾ ਆ ਕੇ ਦੇਖ ਕੇ ਹੱਸਣ ਲੱਗ ਜਾਂਦੇ ਨੇ।
ਕੋਈ ਕਾਰਵਾਈ?
ਇੱਥੇ ਅਸੀਂ ਚਾਹੁੰਦੇ ਆ ਵੀ ਸਫਾਈ ਸੇਵਕ ਆ, ਉਹਦੀ ਤਨਖਾਹ ਖਾਤੇ 'ਚ ਪੈ ਰਹੀ ਆ, ਪਰ ਸਫਾਈ ਸੇਵਕ ਹੈ ਕਿੱਥੇ? ਸਾਨੂੰ ਦੱਸਿਆ ਜਾਵੇ ਵੀ ਸਫਾਈ ਸੇਵਕ ਹੈ ਕਿੱਥੇ? ਕੂੜਾ ਕਰਕਟ ਪਿਆ ਇੱਥੇ, ਮੀਟ ਦੀਆਂ ਦੁਕਾਨਾਂ ਆ ਰਹੀਆਂ ਨੇ, ਮਤਲਬ ਕਿ ਮੀਟ ਵਾਲੇ ਜਾਣ ਕੇ ਸਿੱਟ ਕੇ ਉਰੇ ਕੂੜਾ, ਬਾਅਦ ਦੇ ਵਿੱਚ ਹੱਸਦੇ ਨੇ ਵੀ ਸਾਡੀ ਬਹਾਦਰੀ ਆ ਇਹ, ਅਸੀਂ ਇਹ ਕੰਮ ਕਰ ਰਹੇ ਹਾਂ।
ਲੋਕਾਂ ਦਾ ਔਖਾ ਹੋ ਰਿਹਾ।
ਲੋਕਾਂ ਦਾ ਜਿਉਣਾ ਔਖਾ ਹੋ ਰਿਹਾ। ਇੱਥੇ ਕੁੱਤੇ ਬਿੱਲੇ ਜੋ ਵੀ ਦੇਖ ਸਕਦੇ ਹੋ ਤੁਸੀਂ, ਮੀਟ ਮੌਕੇ ਤੇ ਮੌਜੂਦ ਅਸੀਂ ਦਿਖਾ ਸਕਦੇ ਹਾਂ। ਜਿਹੜਾ ਵੀ ਇੱਥੇ ਸਫਾਈ ਸੇਵਕ ਆ, ਉਹ ਖੁਦ ਇੱਥੇ ਆ ਕੇ ਸਟਿਆਉਂਦਾ ਕੂੜਾ ਵੀ ਸਿੱਟੋ, ਅਸੀਂ ਤੁਹਾਡੇ ਨਾਲ ਆ। ਮਾਰਕੀਟ ਕਮੇਟੀ ਦਾ ਬੰਦਾ ਹੋਵੇ, ਜਿਹੜਾ ਮਰਜ਼ੀ ਬੰਦਾ ਹੋਵੇ, ਉਰੇ ਆ ਕੇ ਜਾਣ ਕੇ ਸਟਿਆਉਂਦੇ ਨੇ। ਅਸੀਂ ਪਰੇਸ਼ਾਨ ਆ, ਹੱਥ ਬੰਨ੍ਹ ਕੇ ਬੇਨਤੀ ਆ ਵੀ ਜੋ ਪਿਛਲੀਆਂ ਸਰਕਾਰਾਂ 70 ਸਾਲਾਂ ਦੇ ਵਿੱਚ ਕੰਮ ਨਹੀਂ ਕਰ ਸਕੀਆਂ, ਇਹ ਕੰਮ ਕਰਕੇ ਦਿਖਾਉਣ, ਉਹਨਾਂ ਵਰਗੀ ਕਰਕੇ ਦਿਖਾਉਣ, ਅਸੀਂ ਖੁਸ਼ ਹਾਂ।
ਖੜੋ ਨਾਲ ਯਾਰ, ਆਓ ਵੀਰੇ,
ਬਲਕਾਰ ਸਿੰਘ ਜੀ।
ਬਲਕਾਰ ਜੀ, ਕੌਣ ਬੰਦੇ ਨੇ ਇਹ ਤੇ ਕੀ ਨੁਕਸਾਨ ਹੋਇਆ?
ਡਰਦੇ ਕਾਹਤੋਂ ਹੁੰਦੇ ਹੋ ਯਾਰ ਤੁਸੀਂ?
ਇਹ ਮੇਰੇ ਚਾਚਾ ਜੀ ਨੇ ਜੀ। ਇਹਨਾਂ ਦਾ ਸਵੇਰੇ ਮੈਨੂੰ ਤਕਰੀਬਨ 6:30 ਵਜੇ ਫੋਨ ਗਿਆ ਹੈਗਾ। ਇਹ ਚਾਚਾ ਜੀ ਦਾ ਬੇਟਾ ਰਾਤ ਲੱਭਦਾ ਲੱਭਦਾ ਰਾਤ ਤੱਕ ਇਹਨਾਂ ਨੂੰ ਲੱਭਿਆ ਨਹੀਂ ਤੇ ਖੱਚਰ ਇਹ ਜੀ।
ਖੱਚਰ ਇਹ।
ਇਹ ਰਾਤ ਕੇ ਸਾਡੇ ਨਾ ਉੱਧਰ ਜਦੋਂ ਇਹ ਖੁੱਲ੍ਹਾ ਛੱਡ ਦਿੰਦੇ ਨੇ, ਇਹ ਜਦੋਂ ਕੰਮ ਤੋਂ ਆ ਕੇ ਛੱਡ ਦਿੰਦੇ ਨੇ ਵੀ ਚਲੋ ਲੇਟ ਲੂਗਾ, ਤੁਰ ਫਿਰ ਲੂਗਾ, ਗੇੜਾ ਕੱਢ ਲੂਗਾ, ਆਰਾਮ ਕਰ ਲੂ। ਇਹਦੇ ਮਗਰ ਉਹਦੇ ਢੱਠੇ ਬਹੁਤ ਫਿਰਦੇ ਨੇ ਉਰੇ ਆਪਣੇ, ਢੱਠੇ ਮਗਰ ਪੈ ਜਾਂਦੇ ਨੇ। ਇਹ ਇੱਕ ਉਧਰ ਤੁਰਦਾ ਤੁਰਦਾ ਇੱਧਰ ਨੂੰ ਆ ਗਿਆ। ਇੱਧਰ ਆ ਕੇ ਰਾਤ ਨੂੰ ਇਹ ਉਰੇ ਮਹੱਲੇ ਵਾਲੇ ਦੱਸਦੇ ਨੇਗੇ ਵੀ ਇਹ ਤਕਰੀਬਨ 9:30 ਵਜੇ ਦਾ ਵਾਕਿਆ ਹੋਇਆ। ਇਹ 9:30 ਵਜੇ ਨਾਲ ਲੱਗ ਕੇ ਇਹ ਉਰੇ ਗਿਰ ਗਿਆ। ਤੇ ਜਦੋਂ ਸਵੇਰੇ ਮੈਨੂੰ ਫੋਨ ਕਰਿਆ, ਮੈਂ ਉਰੇ ਆਇਆ, ਦੇਖਿਆ ਸਾਰਾ, ਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਇਹ ਰਾਤ ਉਰੇ ਕਰੰਟ ਲੱਗ ਕੇ ਮਰ ਗਿਆ। ਤੇ ਹੁਣ ਇਹਦੀ ਇਹੀ ਹੈ ਵੀ ਜਾਂ ਤਾਂ ਇਹਨਾਂ ਨੂੰ ਇਹਦਾ ਮੁਆਵਜ਼ਾ ਕੁਛ ਦਿੱਤਾ ਜਾਵੇ।
ਇਹਨਾਂ ਦਾ ਬਲਕਾਰ, ਇਹਦਾ ਰੋਜੀ ਰੋਟੀ ਇਸੇ ਤੋਂ ਚੱਲਦਾ,
ਰੋਜੀ ਰੋਟੀ ਵੀ ਇਹਦੇ ਸਿਰ 'ਤੇ ਸਾਰਾ ਇਹਨਾਂ ਦਾ ਕੰਮ ਹੀ ਇਹੀ ਹੈਗਾ। ਇਹਨਾਂ ਦਾ ਖੱਚਰ ਰੇੜੇ ਦਾ ਹੀ ਕੰਮ ਹੈਗਾ ਇਹੀ। ਉਹ ਕੋਈ ਕੰਮ ਪਹਿਲੀ ਘੱਟ ਗਏ ਨੇਗੇ, ਉਹ ਜਿਹੜਾ ਮਾੜਾ ਮੋਟਾ ਹੈਗਾ ਸੀ ਉਹ ਹੁਣ ਇਹਨਾਂ ਜਮੀ ਠੱਪ ਹੋ ਗਿਆ, ਖਤਮ।
ਉਹ ਰੋਜੀ ਰੋਟੀ ਦਾ ਚਲਾ ਗਿਆ ਸਾਰਾ।
ਹਾਂ, ਉਹ ਚਲੇ ਗਿਆ। ਹੁਣ ਇਹਨਾਂ ਨੂੰ ਜਾਂ ਤਾਂ ਨਵਾਂ ਲੈਣਾ ਪੈਣਾ ਗਾ ਤੇ ਘੱਟੋ ਘੱਟ 60-70 ਹਜ਼ਾਰ ਦਾ ਨਵੀਂ ਖੱਚਰ ਲੈਣੀ ਪੈਣੀ ਹੈ।
ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਗਰੀਬ ਆਦਮੀ ਨੇ ਜੀ ਇਹ।